ਸਤਿ ਸ਼੍ਰੀ ਅਕਾਲ, TUNN CHANNEL ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਅੱਜ ਫਗਵਾੜਾ ਵਿਖੇ ਤਰਕਸ਼ੀਲ ਸੁਸਾਇਟੀ ਪੰਜਾਬ ਰਜਿਸਟਰਡ ਪੰਜਾਬ ਦੇ ਸੂਬਾ ਕਮੇਟੀ ਮੈਂਬਰ ਸਰਦਾਰ ਜਸਵਿੰਦਰ ਸਿੰਘ ਨੇ ਵੋਟਾਂ ਦੇ ਚੱਲਦੇ ਦੌਰ ਕਿਹਾ, ਵੋਟਾਂ ਮੰਗਣ ਵਾਲੀਆਂ ਪਾਰਟੀਆਂ ਆਪਣੀਆਂ ਗੱਲਾਂ ਸੁਣਾ ਰਹੀਆਂ, ਲੋਕਾਂ ਦੀਆਂ ਨਹੀਂ ਸੁਣਦੀਆਂ। ਲੋਕਾਂ ਦੇ ਬਹੁਤ ਸਵਾਲ ਹਨ, ਪਰ ਉਹ ਸਵਾਲਾਂ ਦੇ ਜਵਾਬ ਕੋਈ ਨਹੀਂ ਦੇ ਰਿਹਾ। ਜਸਵਿੰਦਰ ਸਿੰਘ ਨੇ ਕਿਹਾ, 10 ਸਾਲਾਂ ਵਿੱਚ ਬੇਰੁਜ਼ਗਾਰੀ ਆਸਮਾਨ ਤੇ ਚੜ੍ਹ ਗਈ ਹੈ, ਸਭ ਕੁਝ ਪ੍ਰਾਈਵੇਟ ਕਰ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਲੋਕੋ ਤੁਸੀਂ ਕਰੋ ਸਵਾਲ, ਵੋਟਾਂ ਮੰਗਣ ਵਾਲੇ ਦੇਣ ਜਵਾਬ। ਉਹਨਾਂ ਨੇ ਸਵਾਲ ਵੀ ਪੁੱਛੇ, ਪਿਛਲੇ 10 ਸਾਲਾਂ 'ਚ ਅਮੀਰੀ ਗਰੀਬੀ ਦਾ ਪਾੜਾ ਕਿਉਂ ਵਧਿਆ? ਜਾਤਾਂ ਧਰਮਾਂ ਦੇ ਨਾਮ ਉੱਤੇ ਨਫ਼ਰਤ ਕਿਉਂ ਫੈਲਾਈ ਜਾ ਰਹੀ ਹੈ? ਵਿਦੇਸ਼ਾਂ ਵਿੱਚੋਂ ਕਾਲਾ ਧਨ ਵਾਪਸ ਕਿਉਂ ਨਹੀਂ ਆਇਆ? ਅੱਛੇ ਦਿਨ ਆਉਣ ਦਾ ਝੂਠ ਕਿਉਂ ਬੋਲਿਆ? ਇਸ ਮੌਕੇ ਉਹਨਾਂ ਦੇ ਨਾਲ ਸੁਖਦੇਵ ਸਿੰਘ, ਕੁਲਵੰਤ ਸਿੰਘ, ਬਲਵੀਰ ਦੁਸਾਂਝ, ਤਰਸੇਮ ਲਾਲ, ਗੁਰਮੁਖ ਸਿੰਘ ਆਦਿ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਬੇਰੁਜ਼ਗਾਰੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਬੇਰੁਜ਼ਗਾਰੀ ਖਤਮ ਕਰੋ, ਖਤਮ ਕਰੋ, ਖਤਮ ਕਰੋ। ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੀਆਂ ਹਕੂਮਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੀਆਂ ਭੈਣਾਂ ਦੀਆਂ ਬੇਪਤੀਆਂ ਕਰਨ ਵਾਲੀਆਂ ਹਕੂਮਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਤਿਆਚਾਰਾਂ ਨੂੰ ਪਨਾਹ ਦੇਣ ਵਾਲੇ ਹਾਕਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਤਿਆਚਾਰੀ ਹਕੂਮਤਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗ੍ਰਿਫਤਾਰ ਕੀਤੇ ਬੁੱਧੀਜੀਵੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ।
ਮੈਂ ਗੁਰਮੁਖ ਲੋਕ ਪ੍ਰੇਮੀ, ਡੈਮੋਕ੍ਰੈਟਿਕ ਟੀਚਰਸ ਫਰੰਟ ਫਗਵਾੜਾ ਨੂੰ ਬਿਲੋਂਗ ਕਰਦਾ ਤੇ ਅੱਜ ਇੱਥੇ ਤਰਕਸ਼ੀਲ ਸੁਸਾਇਟੀ ਫਗਵਾੜਾ ਦੇ ਕਾਰਕੁਨਾਂ ਨੇ ਇੱਕ ਮਨੁੱਖੀ ਚੇਨ ਬਣਾਈ ਹੈ, ਜਿਹਦੇ ਨਾਲ ਕਿ ਸਾਡੇ ਨਾਲ ਕੁਝ ਬੈਨਰ ਨੇ। ਇਹਨਾਂ ਬੈਨਰਾਂ ਦੇ ਉੱਤੇ ਵੋਟ ਪਾਰਟੀਆਂ ਨੂੰ, ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਕੁਝ ਸਵਾਲ ਲਿਖੇ ਗਏ ਨੇ। ਅਸੀਂ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਇਹ ਜਿਹੜੇ ਸਵਾਲ ਨੇ, ਇਹ ਸਾਰੀਆਂ ਹੀ ਵੋਟ ਪਾਰਟੀਆਂ ਤੋਂ ਸਿੱਧੇ ਸਿੱਧੇ ਲੋਕਾਂ ਵੱਲੋਂ ਕੀਤੇ ਜਾਣ। ਅਸੀਂ ਚਾਹੁੰਦੇ ਹਾਂ, ਸਾਡਾ ਜਿਹੜਾ ਮੋਟਿਵ ਆ, ਜਿਹੜਾ ਸਾਡਾ ਮੰਤਵ ਆ, ਅਸੀਂ ਇਹ ਚਾਹੁੰਦੇ ਹਾਂ ਕਿ ਲੋਕਾਂ ਦੇ ਵਿੱਚ ਇੱਕ ਹਿੰਮਤ ਆਵੇ, ਲੋਕਾਂ ਦੇ ਵਿੱਚ ਜਾਗਰੂਕਤਾ ਆਵੇ, ਅਵੇਅਰਨੈਸ ਆਵੇ, ਲੋਕੀ ਅੱਖ 'ਚ ਅੱਖ ਪਾ ਕੇ ਵੋਟ ਮੰਗਣ ਆਏ ਉਮੀਦਵਾਰ ਤੋਂ ਸਵਾਲ ਕਰ ਸਕਣ। ਦੇਖੋ ਸਰ, 5 ਸਾਲ ਬਾਅਦ ਵੋਟਾਂ ਪੈਂਦੀਆਂ ਜੀ ਸਾਰੀਆਂ, ਤੇ ਹੁਣ ਤੱਕ ਸਰਕਾਰਾਂ ਕਿੰਨਾ ਕੁ ਅਵੇਅਰ ਕਰ ਸਕੀਆਂ ਨੇ ਲੋਕਤੰਤਰ ਦੇ ਲਈ ਆਪਣੇ ਲੋਕਾਂ ਨੂੰ? ਤੁਸੀਂ ਕਿਸੇ ਵੀ ਪੋਲਿੰਗ ਬੂਥ ਤੇ ਖੜੇ ਹੋ ਕੇ ਇੰਨੀ ਗੱਲ ਹੀ ਪੁੱਛ ਲਿਓ ਕਿ ਇਹ ਵੋਟਾਂ ਜਿਹੜੀਆਂ ਨੇ, ਇਹ ਪਾਰਲੀਮੈਂਟ ਦੀਆਂ ਨੇ ਜਾਂ ਅਸੈਂਬਲੀ ਦੀਆਂ ਨੇ। ਮੇਰਾ ਖਿਆਲ ਹੈ ਕਿ ਬਹੁਤ ਘੱਟ ਵੋਟਰ ਹੋਣਗੇ ਜਿਹੜੇ ਸਹੀ ਜਵਾਬ ਦੇ ਪਾਉਣਗੇ। ਲੋਕਤੰਤਰ ਤਾਂ ਕਾਮਯਾਬ ਹੁੰਦਾ ਜੇ ਸਰਕਾਰਾਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣ, ਸਿੱਖਿਆ, ਸੁਰੱਖਿਆ, ਆਪਣੀ ਹੈਲਥ, ਐਜੂਕੇਸ਼ਨ, ਇਹ ਸਾਰਾ ਕੁਝ ਲੋਕਾਂ ਦੇ ਤੱਕ ਬੇਰੋਕ ਪਹੁੰਚੇ ਔਰ ਬਰਾਬਰਤਾ ਦੇ ਨਾਲ ਸਭ ਨੂੰ ਜਿਹੜਾ ਪਹੁੰਚੇ। ਪਰ ਸਾਰੀਆਂ ਹੀ ਵੋਟ ਪਾਰਟੀਆਂ ਬੇਸ਼ਰਮੀ ਦੇ ਨਾਲ ਝੂਠ ਬੋਲਦੀਆਂ, ਲੋਕਾਂ ਦੇ ਨਾਲ ਵੱਡੇ ਵੱਡੇ ਝੂਠੇ ਵਾਅਦੇ ਸ਼ਰੇਆਮ ਕੀਤੇ ਜਾਂਦੇ ਆ। ਇਸ ਤੋਂ ਬਾਅਦ ਕਿਰਦਾਰ ਦੇਖ ਲਓ ਇਹਨਾਂ ਸਿਆਸੀ ਲੀਡਰਾਂ ਦੇ, ਤੇ ਪਤਾ ਹੀ ਨਹੀਂ ਲੱਗਦਾ ਕੌਣ ਕਿਹੜਾ ਕਿਹੜੀ ਪਾਰਟੀ ਦੇ ਵਿੱਚ ਕਦੋਂ ਚਲਾ ਜਾਵੇ ਤੇ ਕਦੋਂ ਟਪੂਸੀ ਕਿੱਧਰ ਮਾਰ ਦੇਵੇ। ਸੋ ਇਹ ਲੋਕ ਜਿਹੜੇ ਆ ਸਾਰੇ ਅੰਦਰੋਂ ਔਖੇ ਨੇ, ਅੰਦਰੋਂ ਜਿਹੜੇ ਨੇ ਇਹ ਭਰੇ ਪੀਤੇ ਪਏ ਨੇ, ਪਰ 5 ਸਾਲ ਬਾਅਦ ਇਹ ਵਿਚਾਰੇ ਆਪਣਾ ਗੁੱਸਾ ਵੋਟ ਦੇ ਕੇ ਕੱਢ ਲੈਂਦੇ ਨੇ ਕਿ ਜਿਹੜਾ ਸੱਤਾਧਾਰੀ ਆ ਉਹਨੂੰ ਹਰਾ ਦਿਓ, ਫਿਰ ਦੂਸਰਾ ਆ ਜਾਵੇ। ਇਹ ਉੱਤਰ ਕਾਢੋ ਮੈਂ ਚੜ੍ਹਾਂ ਵਾਲੀ ਗੱਲ ਜਿਹੜੀ ਆ ਨਾ, ਉਹ ਚੱਲੀ ਜਾਂਦੀ ਆ। ਇੱਕ ਪ੍ਰੈਸ਼ਰ ਕੁੱਕਰ ਦੀ ਸੀਟੀ ਵੱਜਦੀ ਆ, ਲੋਕੀ ਵਿਚਾਰੇ ਆਪਣਾ ਜਿਹੜਾ ਆ ਉਹ ਗੁੱਸਾ ਵੋਟ ਰਾਹੀਂ ਕੱਢ ਲੈਂਦੇ ਨੇ। ਅਸੀਂ ਕਹਿੰਦੇ ਆ, ਲੋਕ ਸਮਝਦੇ ਨੇ ਸਰਕਾਰ ਬਦਲ ਗਈ, ਪਰ ਸਰਕਾਰ ਕੁਛ ਨਹੀਂ ਬਦਲਦੀ। ਪੱਗਾਂ ਦੇ ਰੰਗ ਬਦਲ ਜਾਂਦੇ ਨੇ, ਬੰਦੇ ਵੀ ਉਹੀ ਹੁੰਦੇ ਨੇ, ਲਗਭਗ ਲਗਭਗ ਬੰਦੇ ਵੀ ਉਹੀ ਹੁੰਦੇ ਨੇ, ਇੱਧਰੋਂ ਉੱਧਰੋਂ ਟਪੂਸੀਆਂ ਮਾਰ ਕੇ ਆਏ, ਪਰ ਉਹਨਾਂ ਦੀ ਵਿਚਾਰਧਾਰਾ ਕੋਈ ਨਹੀਂ ਬਦਲਦੀ। ਇਸ ਕਰਕੇ ਅਸੀਂ ਲੋਕਾਂ ਕੋਲ ਇੱਕ ਜਿਹੜਾ ਹੋਰ ਤੀਜੀ ਆਪਸ਼ਨ ਹੈ, ਉਹ ਇਹ ਹੈ ਕਿ ਸਿੱਧਾ ਸਿੱਧਾ ਸਵਾਲ ਕੀਤਾ ਜਾਵੇ। ਕੁਰਸੀ ਨੂੰ ਇਹ ਜਿਹੜਾ ਆ, ਇਹਨੂੰ ਕੋਈ ਜਿਹੜੀ ਐਸ਼ ਪ੍ਰਸਤੀ ਦਾ ਸਾਧਨ ਨਾ ਰਹਿਣ ਦਿੱਤਾ ਜਾਵੇ, ਇਹਨੂੰ ਕੰਡਿਆਂ ਦਾ ਤਾਜ ਬਣਾਇਆ ਜਾਵੇ। ਜ਼ਿੰਮੇਵਾਰੀ ਜਿਹੜੀ ਆ, ਉਹ ਇਹਨਾਂ ਨੂੰ ਅਹਿਸਾਸ ਕਰਾਇਆ ਜਾਵੇ ਕਿ ਤੁਸੀਂ ਕੁਝ ਕਰਨ ਲਈ ਕੁਰਸੀ ਤੇ ਬਿਠਾਏ ਗਏ ਹੋ, ਤੁਹਾਡੀਆਂ ਜਿਹੜੀਆਂ ਨੇ ਉਹ ਜ਼ਿੰਮੇਵਾਰੀਆਂ ਨੇ। ਜੇ ਝੂਠ ਬੋਲਿਆ ਤਾਂ ਉਸ ਦਾ ਜਵਾਬ ਦਿਓ ਲੋਕਾਂ ਦੀ ਕਚਹਿਰੀ ਵਿੱਚ ਆ ਕੇ। ਪਾਰਟੀਆਂ ਨੂੰ ਜਿਹੜੇ ਆ ਲੋਕਾਂ ਦੀ ਜ਼ੁਬਾਨ ਦੇ ਵਿੱਚ ਅਸੀਂ ਸਵਾਲ ਪੁੱਛਣ ਲਈ ਲੋਕਾਂ ਨੂੰ ਜਿਹੜਾ ਆ ਉਹ ਜਾਗਰੂਕ ਕਰ ਰਹੇ ਆ। ਦੇਖੋ, ਲੋਕੋ ਤੁਸੀਂ ਕਰੋ ਸਵਾਲ, ਵੋਟਾਂ ਮੰਗਣ ਵਾਲੇ ਦੇਣ ਜਵਾਬ। ਇਹ ਕੋਈ ਇੱਕ ਪਾਰਟੀਕੂਲਰ ਪਾਰਟੀ ਲਈ ਨਹੀਂ ਹੈ, ਇਹ ਸਾਰਿਆਂ ਲਈ ਹੈ, ਜਿਹੜਾ ਵੀ ਕੋਈ ਵੋਟ ਮੰਗਣ, ਵੋਟ ਦੇ ਲਈ ਲੋਕਾਂ ਦੇ ਦਰ ਤੇ ਜਾਂਦਾ। ਦੇਖੋ ਜੀ, ਤੇ ਭਾਜਪਾ ਅਮੀਰ ਘਰਾਣਿਆਂ ਦੀ ਯਾਰ ਤੇ ਸਲਾਹਕਾਰ ਲੋਕਾਂ ਨੂੰ ਦੇਵੇ ਜਵਾਬ। ਭਾਜਪਾ ਕਿਉਂਕਿ 10 ਸਾਲ ਤੋਂ ਸੱਤਾ ਦੇ ਵਿੱਚ ਹੈ ਆਪਣੇ ਸੈਂਟਰ ਦੇ ਵਿੱਚ, ਇਸ ਕਰਕੇ ਭਾਜਪਾ ਨੂੰ ਜਿਹੜਾ ਹੈ ਸਿੱਧੇ ਸਿੱਧੇ ਸਵਾਲ ਨੇ। ਪਿਛਲੇ ਸਾਲ 10 ਸਾਲ 'ਚ ਅਮੀਰੀ ਗਰੀਬੀ ਦਾ ਪਾੜਾ ਦੇਖੋ ਕਿੰਨਾ ਵੱਧ ਗਿਆ। ਫਿਰ ਦੇਖੋ, 1% ਅਮੀਰ ਘਰਾਣੇ ਦੇਸ਼ ਦੀ 40% ਧਨ ਦੌਲਤ ਤੇ ਕਾਬਜ਼ ਹੋ ਗਏ, ਕਿਉਂ? ਫਿਰ 81 ਕਰੋੜ ਤੋਂ ਵੱਧ ਮਿਹਨਤੀ ਲੋਕ ਦੋ ਡੰਗ ਦੀ ਰੋਟੀ ਤੋਂ ਵੀ ਆਵਾਜ਼ਾਰ ਨੇ। ਦੇਖੋ, ਇਹ ਖੁਦ ਮੰਨ ਰਹੇ ਆ ਕਿ ਅਸੀਂ 80 ਕਰੋੜ ਤੋਂ ਵੱਧ ਲੋਕਾਂ ਨੂੰ ਜਿਹੜਾ ਆ ਰਾਸ਼ਨ ਦੇ ਰਹੇ ਆ। ਇਹਦਾ ਮਤਲਬ ਕਿ ਹਾਲੇ ਤੱਕ ਰਾਸ਼ਨ ਦਾ ਵੀ ਜੁਗਾੜ ਜਿਹੜਾ ਆ, ਦੋ ਡੰਗ ਦੀ ਰੋਟੀ ਦਾ ਵੀ ਜੁਗਾੜ ਸਾਡੇ ਕੋਲੋਂ 75 ਸਾਲਾਂ ਦੇ ਵਿੱਚ ਨਹੀਂ ਹੋਇਆ। ਖੁਦ ਮੰਨ ਰਹੇ ਆ ਆਪਣੇ ਫੇਲੀਅਰ। ਉਸ ਤੋਂ ਬਾਅਦ ਆ ਦੇਖੋ ਜੀ, ਤੁਸੀਂ ਅੱਗੇ ਦੇਖ ਸਕਦੇ ਹੋ, ਲੋਕੋ ਤੁਸੀਂ ਕਰੋ ਸਵਾਲ, ਵੋਟਾਂ ਮੰਗਣ ਵਾਲੇ ਦੇਣ ਜਵਾਬ, ਹੱਕਾਂ ਲਈ ਸੰਘਰਸ਼ ਕਰਦੇ ਲੋਕਾਂ ਉੱਤੇ ਜ਼ਬਰ ਜਨਾਹ ਕਿਉਂ? ਤੁਸੀਂ ਕਿਸਾਨੀ ਸੰਘਰਸ਼ ਨੂੰ ਦੇਖਿਆ ਤੇ ਉਸ ਤੋਂ ਇਲਾਵਾ ਜਿਹੜਾ ਪੰਜਾਬ ਦੀਆਂ ਸੜਕਾਂ ਤੇ ਨਿੱਤ ਸੰਘਰਸ਼ ਹੁੰਦਾ, ਜਿਹੜੇ ਬੇਰੁਜ਼ਗਾਰ ਡਾਂਗਾਂ ਖਾਂਦੇ ਆ ਤੇ ਇਹ ਸਾਰਾ ਕੁਝ ਤੁਸੀਂ ਦੇਖਦੇ ਹੋ। ਸ਼ੰਭੂ ਖਨੌਰੀ ਹਰਿਆਣਾ ਬਾਰਡਰਾਂ ਉੱਤੇ ਕਿਸਾਨਾਂ ਮਜ਼ਦੂਰਾਂ ਨੂੰ ਕਿਉਂ ਰੋਕਿਆ ਅਤੇ ਉਹਨਾਂ ਉੱਤੇ ਦੇਸ਼ ਦੁਸ਼ਮਣਾਂ ਵਾਂਗ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ ਚਲਾ ਕੇ ਕਤਲ ਤੇ ਜ਼ਖਮੀ ਕਿਉਂ ਕੀਤੇ? ਦਿੱਲੀ ਕਿਸਾਨ ਮੋਰਚੇ ਦੀਆਂ ਮੰਨੀਆਂ ਮੰਗਾਂ ਲਾਗੂ ਕਿਉਂ ਨਹੀਂ ਕੀਤੀਆਂ? ਐਮਐਸਪੀ ਗਰੰਟੀ ਕਾਨੂੰਨ ਕਿਉਂ ਨਹੀਂ ਬਣਾਇਆ? ਦੇਖੋ, ਐਮਐਸਪੀ ਦੀ ਗੱਲ ਜਿਹੜੀ ਆ ਉਹ ਸੈਂਟਰ ਵੀ ਕਰਦਾ, ਪਰ ਅਜੇ ਤੱਕ ਐਮਐਸਪੀ ਕਿਸਾਨਾਂ ਨੂੰ ਨਹੀਂ ਮਿਲੀ। ਇੱਥੇ ਜਿਹੜੇ ਸੀ ਹੁਣ ਵਾਲੀ ਸਰਕਾਰ ਆ, ਇਹ ਕਹਿੰਦੇ ਸੀ 5 ਮਿੰਟ ਚ ਐਮਐਸਪੀ ਦੇ ਦਿਆਂਗੇ। ਮਤਲਬ ਕਿ ਇੰਨੀ ਬੇਸ਼ਰਮੀ ਨਾਲ ਲੋਕਾਂ ਦੇ ਨਾਲ ਝੂਠ ਬੋਲਿਆ ਜਾਂਦਾ ਤੇ ਲੋਕ ਇੱਕ ਵਿਚਾਰੇ ਆਸ ਦੇ ਨਾਲ ਜਿਹੜੇ ਆ ਵੋਟ ਬਦਲ ਬਦਲ ਕੇ ਪਾਰਟੀਆਂ ਨੂੰ ਪਰਖਦੇ ਨੇ, ਪਰ ਹਰ ਇੱਕ ਪਾਰਟੀ ਲੋਕ ਪੱਖੀ ਹੋਣ ਦੀ ਬਜਾਏ ਲੋਕ ਦੋਖੀ ਹੀ ਸਾਬਤ ਹੋਈ ਆ। ਅਸੀਂ ਇਹ ਚਾਹੁੰਦੇ ਆ ਕਿ ਸਿੱਧਾ ਸਿੱਧਾ ਸਵਾਲ ਜਿਹੜਾ ਲੋਕ ਘੇਰ ਕੇ ਇਹਨਾਂ ਨੂੰ ਪੁੱਛਣ, ਲੋਕਾਂ ਨੂੰ, ਇਹਨਾਂ ਨੂੰ ਉਮੀਦ, ਵੋਟ ਪਾਰਟੀਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਨ ਔਰ ਇਹਨਾਂ ਨੂੰ ਪੁੱਛਣ ਕਿ ਕਿਉਂ ਇਹ ਜਿਹੜਾ ਲੋਕਾਂ ਦੇ ਨਾਲ ਧੋਖੇਬਾਜ਼ੀ ਹਰ ਵਾਰ ਕਿਉਂ ਹੁੰਦੀ ਹੈ।
ਸਭ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਦੱਸਦਾ ਅਸੀਂ ਕੌਣ ਲੋਕ ਆ। ਮੈਂ ਤਰਕਸ਼ੀਲ ਸੋਸਾਇਟੀ ਪੰਜਾਬ ਦਾ ਸੂਬਾ ਕਮੇਟੀ ਮੈਂਬਰ ਹਾਂ, ਜਸਵਿੰਦਰ ਸਿੰਘ ਮੇਰਾ ਨਾਮ ਆ। ਅਸੀਂ ਇਹ ਸਮਝਦੇ ਹਾਂ ਕਿ ਭਾਰਤ ਦੇ ਵਿੱਚ ਜਦੋਂ ਹੁਣ ਇਲੈਕਸ਼ਨ ਦਾ ਦੌਰ ਚੱਲ ਰਿਹਾ, ਵੋਟਾਂ ਮੰਗਣ ਵਾਲੀਆਂ ਪਾਰਟੀਆਂ ਆਪਣੀਆਂ ਗੱਲਾਂ ਸੁਣਾ ਰਹੀਆਂ, ਲੋਕਾਂ ਦੀ ਗੱਲ ਨਹੀਂ ਸੁਣ ਰਹੀਆਂ। ਲੋਕਾਂ ਦੇ ਬਹੁਤ ਸਵਾਲ ਆ, ਇਹ ਸਵਾਲ ਸੁਣ ਨਹੀਂ ਰਹੇ। ਅਸੀਂ ਉਹ ਸਵਾਲਾਂ ਨੂੰ ਉਭਾਰ ਰਹੇ ਹਾਂ ਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਅਸਮਾਨ ਤੇ ਚੜ੍ਹ ਗਈ ਆ, ਉਹਨਾਂ ਨੂੰ ਰੁਜ਼ਗਾਰ ਹਕੂਮਤਾਂ ਕਿਉਂ ਨਹੀਂ ਦੇ ਸਕੀਆਂ? ਔਰ 10 ਸਾਲ ਦੇ ਵਿੱਚ ਚਰਮ ਸੀਮਾ ਤੇ ਬੇਰੁਜ਼ਗਾਰੀ ਆ ਜੀ ਹੈਗੀ। ਮੋਦੀ ਸਾਹਿਬ ਜਿਹੜੇ ਰੁਜ਼ਗਾਰ ਦੀਆਂ ਬਹੁਤ ਟਾਹਰਾਂ ਮਾਰਦੇ ਸੀ, ਅਸਲ ਦੇ ਵਿੱਚ ਰੁਜ਼ਗਾਰ ਖੋਹ ਲਿਆ ਲੋਕਾਂ ਦੇ ਕੋਲ, ਸਾਰਾ ਕੁਝ ਪ੍ਰਾਈਵੇਟ, ਰੇਲਵੇ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਛੱਡਿਆ ਕਿਹੜਾ ਮਹਿਕਮਾ ਉਹ ਕੋਈ ਦੱਸ ਨਹੀਂ ਰਿਹਾ ਜਿਹੜਾ ਪ੍ਰਾਈਵੇਟਕਰਨ ਨਾ ਕੀਤਾ ਗਿਆ ਹੋਵੇ। ਇਹਦੇ ਰਾਹੀਂ ਮਨੀਪੁਰ ਸਾਡੇ ਸਾਹਮਣੇ ਇੱਕ ਸਵਾਲ ਆ ਕਿ ਮਨੀਪੁਰ ਦੇ ਵਿੱਚ ਬੇਪਤੀਆਂ ਹੋਈਆਂ, ਧੀਆਂ ਭੈਣਾਂ ਦੇ ਨਾਲ ਰੇਪ ਹੋਏ, ਸਮੂਹਕ ਰੇਪ, ਕਤਲੇਆਮ, ਔਰ ਸਰਕਾਰ ਨੇ ਪੁੱਛਿਆ ਨਹੀਂ। ਪਹਿਲਵਾਨ ਲੜਕੀਆਂ ਜਿਹੜੀਆਂ ਆ, ਉਹ ਰੋਂਦੀਆਂ ਰਹਿ ਗਈਆਂ ਕਿ ਸਾਡੇ ਨਾਲ ਧੱਕਾ ਹੋਇਆ, ਕਿਸੇ ਹਕੂਮਤ ਨੇ ਗੱਲ ਨਹੀਂ ਸੁਣੀ। ਔਰ ਉਹਨੂੰ ਬ੍ਰਿਜ ਭੂਸ਼ਣ ਸ਼ਰਨ ਸਿੰਘ ਨੂੰ ਉਹਦੇ ਨਾਲ ਜਿਹੜੇ ਰਹੇ ਆ, ਬਜਾਏ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੇ ਜਿਨ੍ਹਾਂ ਦੇ ਨਾਲ ਹੋਇਆ। ਮੈਂ ਜ਼ੋਰ ਦੇ ਕੇ ਕਹਿਣਾ ਚਾਹੂੰਗਾ, ਇਹ ਦੇਸ਼ ਦਾ ਜਿੰਨਾ ਨੁਕਸਾਨ ਜਾਤ ਪਾਤ ਨੇ ਕੀਤਾ ਆ, ਜਿੰਨਾ ਧਰਮਾਂ ਦੀ ਸੰਕੀਰਣਤਾ ਨੇ ਕੀਤਾ ਆ, ਧਰਮਾਂ ਨੇ ਨਹੀਂ, ਸੰਕੀਰਣਤਾ ਨੇ ਕੀਤਾ ਹੈ ਜਿਹੜਾ, ਉਹਦੇ ਵਿੱਚ ਰੋਹਿਤ ਵੇਮੁਲਾ PhD ਕਰਦਾ ਦਲਿਤ ਨੌਜਵਾਨ ਨੂੰ ਖੁਦਕੁਸ਼ੀ ਕਰਨੀ ਪੈ ਗਈ ਸੀ। ਕੀ ਸਰਕਾਰ ਦੀ ਕਿਤੇ ਜਵਾਬਦੇਹੀ ਹੈਗੀ ਆ ਜਾਂ ਜਵਾਬਦੇਹੀ ਨਹੀਂ ਹੈਗੀ? ਇਹ ਸਰਕਾਰ ਵੱਲੋਂ ਅੱਜ ਦੀ ਹੋਰ ਖਬਰ ਬੋਲ ਦਿੰਦਾ ਮੈਂ, ਪੂਰੀ ਦੁਨੀਆ ਦੇ ਵਿੱਚ ਕਚਰੇ ਦੇ ਵਿੱਚ ਅਸੀਂ ਫਾਡੀ ਖੜੇ ਆ, ਸਾਡੇ ਕੋਲ ਕੂੜਾ ਨਹੀਂ ਸੰਭਾਲ ਹੋਇਆ। ਬਿਮਾਰੀਆਂ, ਕਿਹੜੇ ਬੰਦੇ ਨੂੰ ਕੈਂਸਰ ਕਦੋਂ ਨਿਕਲ ਆਵੇ ਪਤਾ ਨਹੀਂ। ਵਾਤਾਵਰਣ ਦੇ ਵਿੱਚ ਅਸੀਂ ਫਾਡੀ ਖੜੇ ਆ ਦੁਨੀਆ ਭਰ ਦੇ ਵਿੱਚ। ਫਿਰ ਹਕੂਮਤਾਂ ਦੇ ਸਾਹਮਣੇ ਸਵਾਲ ਆ ਕਿ ਤੁਸੀਂ ਸਾਨੂੰ ਗੱਪਾਂ ਨਾ ਸੁਣਾਓ, ਤੁਹਾਡਾ ਤੇ ਇਹ ਵੀ ਨਹੀਂ ਭਰੋਸਾ ਕਿਹੜੀ ਪਾਰਟੀ ਨੇ ਕਦੋਂ ਵਿਕ ਜਾਣਾ ਪੂਰੀ ਦੀ ਪੂਰੀ ਨੇ, ਕਿਹੜੇ ਉਮੀਦਵਾਰ ਨੇ ਕਿਹੜੀ ਪਾਰਟੀ 'ਚ ਭੱਜ ਕੇ ਚੱਲ ਜਾਣਾ। ਲੋਕ ਵੋਟਾਂ ਪਾਉਂਦੇ ਰਹਿੰਦੇ ਆ। ਤਾਂ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਕਿ ਲੋਕੋ, ਡਟ ਕੇ ਸਵਾਲ ਕਰੋ ਆਪਣੀ ਜ਼ਿੰਦਗੀ ਤੇ। ਹਕੂਮਤ ਨੂੰ ਪੁੱਛੋ, ਰੁਜ਼ਗਾਰ ਕਿਉਂ ਨਹੀਂ, ਕਿਉਂ ਖੋਹ ਲਿਆ ਰੁਜ਼ਗਾਰ? ਲੋਕਾਂ ਦੇ ਬੱਚੇ ਜੇ ਮਾੜੇ ਮੋਟੇ ਸਰਕਾਰੀ ਨੌਕਰੀ ਤੇ ਆ ਗਏ, ਪੈਨਸ਼ਨ ਹੈ ਨਹੀਂ। ਐਮਪੀ ਐਮਐਲਏ ਬਣਦੇ ਨਾਲ ਹੀ ਪੈਨਸ਼ਨ ਸ਼ੁਰੂ ਹੋ ਜਾਂਦੀ ਹੈ। 5 ਸਾਲ ਦੀ ਟਰਮ ਹੁੰਦੀ, ਪੈਨਸ਼ਨ ਪੂਰੀ ਲੈਂਦੇ, ਲੱਖਾਂ ਰੁਪਈਆ ਤਨਖਾਹ ਲੈਂਦੇ ਆ। ਇਹਦਾ ਮਤਲਬ ਮੁਲਾਜ਼ਮ ਹੋਏ ਨਾ ਉਹ ਫਿਰ। ਜੇ ਮੁਲਾਜ਼ਮ ਆ ਤੇ ਆਪਣੇ ਦਫ਼ਤਰਾਂ ਦੇ ਵਿੱਚ 9 ਤੋਂ 5 ਹਾਜ਼ਰੀ ਆਣੀ ਚਾਹੀਦੀ ਇਹਨਾਂ ਲੋਕਾਂ ਦੀ। ਅਸੀਂ ਇਹ ਕਹਾਂਗੇ ਲੋਕਾਂ ਨੂੰ, ਜ਼ਿੰਦਗੀ ਦੇ ਸਵਾਲ ਡਟ ਕੇ ਖੜ੍ਹੇ ਕਰੋ। ਜੇ ਅੱਜ ਇਹ ਤੁਹਾਡੀ ਗੱਲ ਨਹੀਂ ਸੁਣਦੇ ਤੇ 5 ਸਾਲਾਂ ਬਾਅਦ ਵੀ ਇਹ ਤੁਹਾਡੀ ਗੱਲ ਕੋਈ 5 ਸਾਲਾਂ ਦੇ ਵਿੱਚ ਵੀ ਕਿਸੇ ਨੇ ਨਹੀਂ ਸੁਣਨੀ। ਲੋਕ ਹਿੰਮਤ ਕਰਕੇ, ਜੇ ਲੋਕਤੰਤਰ ਆ ਤਾਂ ਲੋਕਤੰਤਰ ਦਾ ਇੱਕ ਰੂਪ ਹੋਣਾ ਚਾਹੀਦਾ, ਇਹ ਜੋਕਤੰਤਰ ਨਹੀਂ ਬਣਨਾ ਚਾਹੀਦਾ। ਇਹਨੂੰ ਵੋਟਾਂ ਦੀ ਮੰਡੀ ਬਣਾ ਦਿੱਤਾ ਗਿਆ। ਕੌਣ ਕਿੰਨੇ ਰੁਪਈਏ ਦੇ ਨਾਲ ਖਰੀਦ ਸਕਦਾ ਇੱਥੇ? ਹਾਲਾਤ ਇਹ ਆ। ਤਾਂ ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਲੋਕਾਂ ਨੂੰ ਚੇਤਨ ਕਰਨ ਲਈ, ਆਪਣੇ ਦੇਸ਼ ਦੇ ਪਿਆਰ ਵਿੱਚ, ਆਪਣੇ ਦੇਸ਼ ਨੂੰ ਵਧਦਾ ਫੁੱਲਦਾ ਦੇਖਣ ਲਈ, ਉਹਦਾ ਪਿਛਾਂਹ ਜਾਂਦਾ ਸਾਨੂੰ ਮਨਜ਼ੂਰ ਨਹੀਂ, ਔਰਤਾਂ ਦੀ ਬੇਪਤੀ ਸਾਨੂੰ ਮਨਜ਼ੂਰ ਨਹੀਂ, ਦਲਿਤਾਂ ਨਾਲ ਧੱਕਾ ਸਾਨੂੰ ਮਨਜ਼ੂਰ ਨਹੀਂ, ਦੇਸ਼ ਵਿੱਚ ਹਿੰਦੂ ਮੁਸਲਮ ਨਫ਼ਰਤ ਸਾਨੂੰ ਮਨਜ਼ੂਰ ਨਹੀਂ, ਬੇਰੁਜ਼ਗਾਰੀ ਸਾਨੂੰ ਮਨਜ਼ੂਰ ਨਹੀਂ, ਕੂੜਾ ਕਰਕਟ ਸਾਨੂੰ ਮਨਜ਼ੂਰ ਨਹੀਂ ਹੈਗਾ। ਇੱਥੇ ਦਾ ਵਾਤਾਵਰਨ ਸ਼ੁੱਧ ਹੋਣਾ ਚਾਹੀਦਾ। ਲੋਕਾਂ ਦੇ ਬੱਚਿਆਂ ਨੂੰ ਬੇਰੁਜ਼ਗਾਰੀ ਮਾਰੇ ਬਾਹਰ ਭੱਜਣਾ ਪੈ ਗਿਆ, ਹਜ਼ਾਰਾਂ ਲੱਖਾਂ ਬੱਚੇ ਚਲੇ ਗਏ ਆ ਔਰ ਮਾਪੇ ਇੱਥੇ ਮਰਦੇ ਫਿਰਦੇ ਅੱਜ ਵਿਚਾਰੇ ਇਕੱਲੇ ਇਕੱਲੇ ਬੈਠੇ ਆ। ਇਹ ਦੁਨੀਆ ਦੇ ਸਾਹਮਣੇ ਆ। ਲਾਸਟ ਗੱਲ ਕਹਿ ਕੇ ਗੱਲ ਖਤਮ ਕਰ ਰਿਹਾ। ਹਾਕਮੋ, ਇਹ ਜਵਾਬ ਦਿਓ ਲੋਕਾਂ ਨੂੰ ਕਿ ਇਸ ਦੇਸ਼ ਦੇ ਵਿੱਚ 81 ਕਰੋੜ ਲੋਕ ਇੰਨੇ ਗਰੀਬੀ ਵਿੱਚ ਤੁਸੀਂ ਧੱਕ ਦਿੱਤੇ ਆ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਵਿਚਾਰਿਆਂ ਨੂੰ ਸਰਕਾਰੀ ਰਾਸ਼ਨ ਤੇ ਜੀਣਾ ਪੈ ਰਿਹਾ ਆ। ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ, ਉਹਨਾਂ ਦੀ ਕਿਰਤ ਲੁੱਟ ਲਈ ਔਰ ਉਹਨਾਂ ਕੋਲ ਪੈਸਾ ਨਹੀਂ, ਉਹਨਾਂ ਨੂੰ ਰਾਸ਼ਨ ਦੇਣ ਵਾਸਤੇ ਸਿਰਫ ਸਰਕਾਰੀ ਰਾਸ਼ਨ ਤੇ ਪਲਣ ਵਾਸਤੇ ਵਿਚਾਰਿਆਂ ਨੂੰ ਮਜਬੂਰ ਕਰਤਾ। ਲੋਕ ਬਹੁਤ ਚੰਗੇ ਆ, ਮਿਹਨਤੀ ਆ, ਪਰ ਹਕੂਮਤਾਂ ਨਾ ਕੁਛ ਵੀ ਦੇ ਕੇ, ਛੋਟ ਮੋਟੀਆਂ ਰਿਆਇਤਾਂ ਦੇ ਕੇ ਗੁਜ਼ਾਰਾ ਕਰਨਾ ਚਾਹੁੰਦੀ ਆ। ਇਦਾਂ ਗੁਜ਼ਾਰਾ ਹਕੂਮਤ ਤੋਂ ਹੋਣਾ ਨਹੀਂ ਹੈਗਾ। ਤੁਹਾਨੂੰ ਲੋਕਾਂ ਦੀ ਆਵਾਜ਼ ਸੁਣਨੀ ਦੀ ਪਹਿਲੀ ਗੱਲ ਕਹੀਏ, ਸਪੋਰਟ ਨਹੀਂ ਕਰ ਰਹੇ, ਕਿਸੇ ਦੀ ਨਹੀਂ ਕਰ ਰਹੇ। ਅਸੀਂ ਤਰਕਸ਼ੀਲ ਸੁਸਾਇਟੀ ਵੱਲੋਂ ਲਗਾਤਾਰ ਲਗਾਤਾਰ, ਇੱਕ ਵੀ ਦਿਨ ਇਦਾਂ ਦੇ ਨਹੀਂ, ਸਾਲ 5 ਜਾਂ 10 ਦੀ ਗੱਲ ਨਹੀਂ, 40 ਸਾਲ ਤੋਂ ਲੱਗੇ ਹੋਏ ਲੋਕਾਂ ਨੂੰ ਸਾਇੰਟੀਫਿਕ ਟੈਂਪਰਾਮੈਂਟ ਵਾਸਤੇ ਕਿ ਲੋਕੋ ਸੋਚਣ ਦਾ ਢੰਗ ਵਿਗਿਆਨਕ ਬਣਾਓ, ਹਰ ਚੀਜ਼ ਦੇ ਕਾਰਨ ਖੋਜੋ। ਜੇ ਗਰੀਬੀ ਆ ਤਾਂ ਉਹਦੇ ਕਾਰਨ ਕਿਹੜੇ ਹੈਗੇ ਆ? ਜੇ ਇੱਥੇ ਅਮੀਰਾਂ ਦਾ ਰਾਜ, ਖਰਬਾਂ ਰੁਪਈਆ ਇਕੱਠਾ ਕਰ ਲਿਆ ਅਮੀਰਾਂ ਨੇ, ਉਹਦੇ ਕਾਰਨ ਕੀ ਆ? ਜਦੋਂ ਲੋਕਾਂ ਦਾ ਸੋਚਣ ਢੰਗ ਵਿਗਿਆਨਕ ਬਣੂਗਾ, ਸਵਾਲਾਂ ਨੂੰ ਬੜੀ ਛੇਤੀ ਉਹ ਤੋੜ ਪਰਖ ਕਰ ਲੈਣਗੇ, ਇਹਨਾਂ ਕਿਸੇ ਦੇ ਹੱਥੋਂ ਗੁੰਮਰਾਹ ਹੋਣ ਵਾਲੇ ਨਹੀਂ ਹੈਗੇ। ਤੇ ਅਸੀਂ ਲਗਾਤਾਰ ਇਹ ਕੰਮ ਕਰਦੇ ਹਾਂ ਜੀ। ਅੱਜ ਕੋਈ ਇਲੈਕਸ਼ਨ ਦਾ ਨਹੀਂ, ਇਲੈਕਸ਼ਨ ਇੱਕ ਦੌਰ ਆ। ਇਸ ਦੌਰ ਦੇ ਵਿੱਚ ਨਾ ਬੋਲ ਕੇ ਕਿਸ ਢੰਗ ਨਾਲ ਕਹਿ ਸਕਦੇ ਹਾਂ ਕਿ ਲੋਕਤੰਤਰ ਹੁੰਦਾ? ਇਸ ਦੌਰ ਦੇ ਵਿੱਚ ਲੋਕਾਂ ਨੂੰ ਬੋਲਣਾ ਹੋਊਗਾ, ਸਾਨੂੰ ਬੋਲਣਾ ਹੋਊਗਾ। ਚੁੱਪ ਨਹੀਂ ਚੰਗੀ ਲੋਕੋ, ਚੁੱਪ ਨਹੀਂ ਚੰਗੀ ਰਹਿਣੀ ਆਪਣੇ ਵਾਸਤੇ। ਆਪਣੇ ਵਾਸਤੇ ਬੋਲਣਾ, ਜ਼ੁਬਾਨ ਖੋਲ੍ਹਣੀ ਹੀ ਚੰਗੀ ਆ, ਭਾਵੇਂ ਉਹ ਹਾਕਮ ਨੂੰ ਚੰਗੀ। ਦੇ ਉੱਤੇ ਕੋਈ 10 ਰੁਪਈਏ ਮੰਗਣ ਆ ਜਾਏ, 50 ਰੁਪਈਏ ਮੰਗਣ ਆ ਜਾਏ, ਤੁਸੀਂ 20 ਗੱਲਾਂ ਕਰਦੇ ਹੋ। ਉਹ ਤੁਹਾਡੇ ਉੱਤੇ ਵੋਟ ਮੰਗਣ ਆਏ ਆ, ਜਿਹਦੇ ਨਾਲ ਇਹਨਾਂ 5 ਸਾਲ ਇਸ ਦੇਸ਼ ਤੇ ਹਾਕਮ ਬਣਨਾ। ਤੇ ਵੋਟਰੋ, ਤੁਸੀਂ ਕਿਉਂ ਡਰ ਰਹੇ ਇਹਨਾਂ ਦੇ ਕੋਲੋਂ?
ਤੁਸੀਂ ਡਟ ਕੇ ਆਪਣੇ ਸਵਾਲ ਪੁੱਛੋ। ਤੁਹਾਡੇ ਬੱਚੇ ਵਿਦੇਸ਼ਾਂ ਵਿੱਚ ਰੁਲ ਰਹੇ ਆ, ਤੁਸੀਂ ਇੱਥੇ ਰੁਲ ਰਹੇ ਆ, ਬੇਰੁਜ਼ਗਾਰੀ ਤੁਹਾਡੇ ਬੱਚਿਆਂ ਦੇ ਅੰਦਰ ਆ, ਬਿਮਾਰੀਆਂ ਨਾਲ ਲੋਕ ਮਰ ਰਹੇ। ਜੇ ਤੁਸੀਂ ਸਵਾਲ ਹਾਕਮਾਂ ਨੂੰ ਨਹੀਂ ਕਰਨੇ ਤੇ ਕਿਹਨੂੰ ਕਰਨੇ ਆ ਸਵਾਲ ਫਿਰ ਹੈਗੇ? ਔਰ ਹਾਕਮਾਂ ਦੇ ਸਵਾਲਾਂ ਦੇ ਹਾਕਮਾਂ ਕੋਲ ਕੋਈ ਜਵਾਬ ਨਹੀਂ, ਕਿਉਂਕਿ ਉਹਨਾਂ ਦੀ ਵਜ੍ਹਾ ਗਰੀਬੀ ਆ ਹਾਕਮਾਂ ਦੀ, ਹਾਕਮਾਂ ਦੀ ਵਜ੍ਹਾ ਆ ਬੇਰੁਜ਼ਗਾਰੀ, ਹਾਕਮਾਂ ਦੀ ਵਜ੍ਹਾ ਆ ਜਾਤ ਪਾਤ, ਹਾਕਮਾਂ ਦੀ ਵਜ੍ਹਾ ਧਰਮਾਂ ਦੇ ਨਾਂ ਤੇ ਦੰਗੇ ਫਸਾਦ ਹੋ ਜਾਂਦੇ। ਉਹਦੇ ਜ਼ਿੰਮੇਵਾਰ ਹਕੂਮਤਾਂ ਆ ਅਸਲ ਦੇ ਵਿੱਚ। ਤੇ ਜਵਾਬ ਆ ਤੁਹਾਡਾ ਕਿ ਤੁਹਾਡੇ ਨਾਲ ਜੁੜਨਾ ਚਾਹੁਣ ਤੇ ਕਿਵੇਂ। ਅਸੀਂ ਪੰਜਾਬ ਦੇ ਵਿੱਚ 60-70 ਇਕਾਈਆਂ ਜਿਹੜੀਆਂ ਕੰਮ ਕਰਦੇ ਆ, ਸਾਡਾ ਹੈੱਡਕੁਆਟਰ ਬਰਨਾਲੇ ਆ ਤਰਕਸ਼ੀਲ ਸੁਸਾਇਟੀ ਦਾ। ਅੰਧ ਵਿਸ਼ਵਾਸ ਸਮਾਜ ਨੂੰ ਪਿੱਛੇ ਲੈ ਕੇ ਜਾਂਦੇ ਆ। ਅੰਧ ਵਿਸ਼ਵਾਸਾਂ ਦੀ ਸਮਾਪਤੀ ਲਈ ਵਿਗਿਆਨਕ ਟੈਂਪਰਾਮੈਂਟ ਵਾਸਤੇ ਅਸੀਂ ਸਾਇੰਟੀਫਿਕ ਟੈਂਪਰਾਮੈਂਟ ਵਾਸਤੇ ਲੋਕਾਂ ਨੂੰ ਕਹਿੰਦੇ ਆ। ਤੇ ਮੈਂ ਇੱਕ ਮੰਗ ਤੁਹਾਡੇ ਚੈਨਲ ਰਾਹੀਂ ਸੁਸਾਇਟੀ ਦੀ ਰੱਖਦਾ, ਪੱਤਰਕਾਰ ਸਾਹਿਬ, ਲੋਕਾਂ ਨੂੰ ਜੋਤਸ਼ੀ, ਤਾਂਤਰਿਕ, ਅਖੌਤੀ ਬਾਬੇ ਉਹਨਾਂ ਦੀਆਂ ਮੁਸ਼ਕਲਾਂ ਕਰਕੇ ਲੁੱਟ ਲੈਂਦੇ ਆ। ਹੱਲ ਉਹਨਾਂ ਕੋਲ ਨਹੀਂ ਹੁੰਦਾ ਕੋਈ ਵੀ, ਹੱਲ ਤੇ ਵਿਵਸਥਾ ਵਿੱਚ ਪਿਆ ਹੁੰਦਾ ਆ। ਪੰਜਾਬ ਦੀ ਤਰੱਕੀ ਇਹ ਹਕੂਮਤਾਂ ਨੇ, ਰਾਤੀ ਇੱਥੇ ਚਾਰ ਦੇ ਕਰੀਬ ਬਲੀਆਂ ਆਈਆਂ ਪੰਜਾਬ ਦੇ ਵਿੱਚ ਲੋਕਾਂ ਦਾ। ਕਿਸੇ ਦਾ ਕਾਰੋਬਾਰ ਨਾ ਚੱਲਿਆ ਤਾਂ ਬਲੀ ਆ ਗਈ, ਕਿਸੇ ਦੇ ਬੱਚਾ ਨਾ ਹੋਇਆ ਤਾਂ ਬਲੀ ਆ ਗਈ, ਕਿਸੇ ਦੇ ਕੁੜੀਆਂ ਦੇ ਮੁੰਡਾ ਤਾਂ ਬਲੀ। ਅਸੀਂ ਮੰਗ ਕਰਦੇ ਆ ਰਹੇ ਹਾਂ 17 ਤੋਂ ਲੈ ਕੇ, 2017 ਤੋਂ, ਕਿ ਪੰਜਾਬ ਦੇ ਵਿੱਚ ਅੰਧ ਵਿਸ਼ਵਾਸ ਰੋਕੂ ਕਾਨੂੰਨ ਬਣਾਓ। ਜਿਹੜਾ ਵੀ ਵਿਅਕਤੀ ਅੰਧ ਵਿਸ਼ਵਾਸ ਫੈਲਾਉਂਦਾ ਆ, ਉਹਦੇ ਖਿਲਾਫ ਕਾਰਵਾਈ ਕੀਤੀ ਆ, ਪਰ ਸਰਕਾਰ ਨੇ ਕੀਤਾ ਕੱਖ ਨਹੀਂ, ਜ਼ੀਰੋ, ਜ਼ੀਰੋ ਕੀਤਾ ਆ। ਔਰ ਸਾਡੀ ਮੰਗ ਆ ਸਰਕਾਰ ਕੋਲ ਕਿ ਅੰਧ ਵਿਸ਼ਵਾਸ ਰੋਕੂ ਕਾਨੂੰਨ ਜਿਹੜਾ ਹੈ, ਉਹ ਤਰਕਸ਼ੀਲ ਸੁਸਾਇਟੀ ਦੀ ਮੰਗ ਦੇ ਉੱਤੇ ਬਣਾਇਆ।